ਭਾਈ ਅੰਮ੍ਰਿਤਪਾਲ ਸਿੰਘ ਨੇ ਅਕਾਲੀ ਤਿਆਰ ਕੀਤਾ ਹੈ ਤੇ ਇਹਨਾਂ ਨੇ ਸ਼੍ਰੋਮਣੀ ਨਾਂ ਵੀ ਨਹੀਂ ਰੱਖਿਆ, ਉਸ ਦਾ ਵੀ ਮੈਂ ਤੁਹਾਨੂੰ ਦੱਸੂਗਾ। ਸੋ ਮੈਂ ਤੁਹਾਨੂੰ ਪੁੱਛਦਾ ਆ, ਆਉਣ ਵਾਲੀਆਂ ਚੋਣਾਂ 'ਚ ਮੁੱਖ ਮੰਤਰੀ ਦੀਆਂ 'ਚ ਇੱਕ ਸੌ ਸਤਾਰਾਂ 'ਚੋਂ ਕਿੰਨੀ ਥਾਵਾਂ ਤੋਂ ਜਿੱਤ ਸਕਦੇ ਆ? ਤੁਸੀਂ ਦੱਸਿਓ। ਜੇ ਮੈਨੂੰ ਪੁੱਛਿਆ ਜਾਵੇ ਸੈਂਤੀ। ਸੋ ਦੇਖਦੇ ਆ ਤੁਸੀਂ ਕਿੰਨੀਆਂ ਸੋਚਦੇ ਆ ਕਿ ਇਹ ਮੁੱਖ ਮੰਤਰੀ ਹੋ ਸਕਦੇ ਆ ਜੋ ਆਉਣ ਵਾਲੀਆਂ ਚੋਣਾਂ ਆਉਣੀਆਂ ਆ। ਸੋ ਕਾਫੀ ਕੁਝ ਹੋਣਾ ਆ। ਸੋ ਸ਼੍ਰੋਮਣੀ ਨਾਂ ਕਿਉਂ ਨਹੀਂ ਰੱਖਿਆ ਇਹਨਾਂ ਨੇ, ਉਹ ਵੀ ਦੱਸਾਂਗਾ ਤੇ ਹੋਰ ਵੀ ਕਈ ਗੱਲਾਂ ਬਾਈ ਜੀ ਇਹਨਾਂ ਬਾਰੇ। ਸੋ ਦੇਖਦੇ ਆ ਤੁਹਾਨੂੰ ਆਮ ਲੋਕਾਂ ਨੂੰ ਮੈਂ ਵੀ ਆਵੀਂ ਆ ਪੁੱਛਦਾ ਆ ਵੀ ਇੱਕ ਸੌ ਸਤਾਰਾਂ ਆ, ਉਹਨਾਂ ਚੋਂ ਕਿੰਨੀਆਂ ਇਹ ਜਿੱਤ ਸਕਦੇ ਆ। ਦੇਖਦੇ ਆ ਤੁਸੀਂ ਕਿੰਨੀਆਂ ਕਹਿੰਦੇ ਆ। ਸ਼ੇਅਰ ਵੀ ਕਰਿਓ ਸਾਰੇ ਪਾਸੇ ਤੇ ਸ਼ੁਕਰੀਆ। ਭਾਈ ਅੰਮ੍ਰਿਤਪਾਲ ਸਿੰਘ ਨੇ ਅਕਾਲੀ ਤਿਆਰ ਕੀਤਾ ਹੈ ਤੇ ਇਹਨਾਂ ਨੇ ਸ਼੍ਰੋਮਣੀ ਨਾਂ ਵੀ ਨਹੀਂ ਰੱਖਿਆ, ਉਸ ਦਾ ਵੀ ਮੈਂ ਤੁਹਾਨੂੰ ਦੱਸੂਗਾ। ਸੋ ਮੈਂ ਤੁਹਾਨੂੰ ਪੁੱਛਦਾ ਆ, ਆਉਣ ਵਾਲੀਆਂ ਚੋਣਾਂ 'ਚ ਮੁੱਖ ਮੰਤਰੀ ਦੀਆਂ 'ਚ ਇੱਕ ਸੌ ਸਤਾਰਾਂ 'ਚੋਂ ਕਿੰਨੀ ਥਾਵਾਂ ਤੋਂ ਜਿੱਤ ਸਕਦੇ ਆ? ਤੁਸੀਂ ਦੱਸਿਓ। ਜੇ ਮੈਨੂੰ ਪੁੱਛਿਆ ਜਾਵੇ ਸੈਂਤੀ। ਸੋ ਦੇਖਦੇ ਆ ਤੁਸੀਂ ਕਿੰਨੀਆਂ ਸੋਚਦੇ ਆ ਕਿ ਇਹ ਮੁੱਖ ਮੰਤਰੀ ਹੋ ਸਕਦੇ ਆ ਜੋ ਆਉਣ ਵਾਲੀਆਂ ਚੋਣਾਂ ਆਉਣੀਆਂ ਆ। ਸੋ ਕਾਫੀ ਕੁਝ ਹੋਣਾ ਆ। ਸੋ ਸ਼੍ਰੋਮਣੀ ਨਾਂ ਕਿਉਂ ਨਹੀਂ ਰੱਖਿਆ ਇਹਨਾਂ ਨੇ, ਉਹ ਵੀ ਦੱਸਾਂਗਾ ਤੇ ਹੋਰ ਵੀ ਕਈ ਗੱਲਾਂ ਬਾਈ ਜੀ ਇਹਨਾਂ ਬਾਰੇ। ਸੋ ਦੇਖਦੇ ਆ ਤੁਹਾਨੂੰ ਆਮ ਲੋਕਾਂ ਨੂੰ ਮੈਂ ਵੀ ਆਵੀਂ ਆ ਪੁੱਛਦਾ ਆ ਵੀ ਇੱਕ ਸੌ ਸਤਾਰਾਂ ਆ, ਉਹਨਾਂ ਚੋਂ ਕਿੰਨੀਆਂ ਇਹ ਜਿੱਤ ਸਕਦੇ ਆ। ਦੇਖਦੇ ਆ ਤੁਸੀਂ ਕਿੰਨੀਆਂ ਕਹਿੰਦੇ ਆ। ਸ਼ੇਅਰ ਵੀ ਕਰਿਓ ਸਾਰੇ ਪਾਸੇ ਤੇ ਸ਼ੁਕਰੀਆ। ਭਾਈ ਅੰਮ੍ਰਿਤਪਾਲ ਸਿੰਘ ਨੇ ਅਕਾਲੀ ਤਿਆਰ ਕੀਤਾ ਹੈ ਤੇ ਇਹਨਾਂ ਨੇ ਸ਼੍ਰੋਮਣੀ ਨਾਂ ਵੀ ਨਹੀਂ ਰੱਖਿਆ, ਉਸ ਦਾ ਵੀ ਮੈਂ ਤੁਹਾਨੂੰ ਦੱਸੂਗਾ। ਸੋ ਮੈਂ ਤੁਹਾਨੂੰ ਪੁੱਛਦਾ ਆ, ਆਉਣ ਵਾਲੀਆਂ ਚੋਣਾਂ 'ਚ ਮੁੱਖ ਮੰਤਰੀ ਦੀਆਂ 'ਚ ਇੱਕ ਸੌ ਸਤਾਰਾਂ 'ਚੋਂ ਕਿੰਨੀ ਥਾਵਾਂ ਤੋਂ ਜਿੱਤ ਸਕਦੇ ਆ? ਤੁਸੀਂ ਦੱਸਿਓ। ਜੇ ਮੈਨੂੰ ਪੁੱਛਿਆ ਜਾਵੇ ਸੈਂਤੀ। ਸੋ ਦੇਖਦੇ ਆ ਤੁਸੀਂ ਕਿੰਨੀਆਂ ਸੋਚਦੇ ਆ ਕਿ ਇਹ ਮੁੱਖ ਮੰਤਰੀ ਹੋ ਸਕਦੇ ਆ ਜੋ ਆਉਣ ਵਾਲੀਆਂ ਚੋਣਾਂ ਆਉਣੀਆਂ ਆ। ਸੋ ਕਾਫੀ ਕੁਝ ਹੋਣਾ ਆ। ਸੋ ਸ਼੍ਰੋਮਣੀ ਨਾਂ ਕਿਉਂ ਨਹੀਂ ਰੱਖਿਆ ਇਹਨਾਂ ਨੇ, ਉਹ ਵੀ ਦੱਸਾਂਗਾ ਤੇ ਹੋਰ ਵੀ ਕਈ ਗੱਲਾਂ ਬਾਈ ਜੀ ਇਹਨਾਂ ਬਾਰੇ। ਸੋ ਦੇਖਦੇ ਆ ਤੁਹਾਨੂੰ ਆਮ ਲੋਕਾਂ ਨੂੰ ਮੈਂ ਵੀ ਆਵੀਂ ਆ ਪੁੱਛਦਾ ਆ ਵੀ ਇੱਕ ਸੌ ਸਤਾਰਾਂ ਆ, ਉਹਨਾਂ ਚੋਂ ਕਿੰਨੀਆਂ ਇਹ ਜਿੱਤ ਸਕਦੇ ਆ। ਦੇਖਦੇ ਆ ਤੁਸੀਂ ਕਿੰਨੀਆਂ ਕਹਿੰਦੇ ਆ। ਸ਼ੇਅਰ ਵੀ ਕਰਿਓ ਸਾਰੇ ਪਾਸੇ ਤੇ ਸ਼ੁਕਰੀਆ। ਭਾਈ ਅੰਮ੍ਰਿਤਪਾਲ ਸਿੰਘ ਨੇ ਅਕਾਲੀ ਤਿਆਰ ਕੀਤਾ ਹੈ ਤੇ ਇਹਨਾਂ ਨੇ ਸ਼੍ਰੋਮਣੀ ਨਾਂ ਵੀ ਨਹੀਂ ਰੱਖਿਆ, ਉਸ ਦਾ ਵੀ ਮੈਂ ਤੁਹਾਨੂੰ ਦੱਸੂਗਾ। ਸੋ ਮੈਂ ਤੁਹਾਨੂੰ ਪੁੱਛਦਾ ਆ, ਆਉਣ ਵਾਲੀਆਂ ਚੋਣਾਂ 'ਚ ਮੁੱਖ ਮੰਤਰੀ ਦੀਆਂ 'ਚ ਇੱਕ ਸੌ ਸਤਾਰਾਂ 'ਚੋਂ ਕਿੰਨੀ ਥਾਵਾਂ ਤੋਂ ਜਿੱਤ ਸਕਦੇ ਆ? ਤੁਸੀਂ ਦੱਸਿਓ। ਜੇ ਮੈਨੂੰ ਪੁੱਛਿਆ ਜਾਵੇ ਸੈਂਤੀ। ਸੋ ਦੇਖਦੇ ਆ ਤੁਸੀਂ ਕਿੰਨੀਆਂ ਸੋਚਦੇ ਆ ਕਿ ਇਹ ਮੁੱਖ ਮੰਤਰੀ ਹੋ ਸਕਦੇ ਆ ਜੋ ਆਉਣ ਵਾਲੀਆਂ ਚੋਣਾਂ ਆਉਣੀਆਂ ਆ। ਸੋ ਕਾਫੀ ਕੁਝ ਹੋਣਾ ਆ। ਸੋ ਸ਼੍ਰੋਮਣੀ ਨਾਂ ਕਿਉਂ ਨਹੀਂ ਰੱਖਿਆ ਇਹਨਾਂ ਨੇ, ਉਹ ਵੀ ਦੱਸਾਂਗਾ ਤੇ ਹੋਰ ਵੀ ਕਈ ਗੱਲਾਂ ਬਾਈ ਜੀ ਇਹਨਾਂ ਬਾਰੇ। ਸੋ ਦੇਖਦੇ ਆ ਤੁਹਾਨੂੰ ਆਮ ਲੋਕਾਂ ਨੂੰ ਮੈਂ ਵੀ ਆਵੀਂ ਆ ਪੁੱਛਦਾ ਆ ਵੀ ਇੱਕ ਸੌ ਸਤਾਰਾਂ ਆ, ਉਹਨਾਂ ਚੋਂ ਕਿੰਨੀਆਂ ਇਹ ਜਿੱਤ ਸਕਦੇ ਆ। ਦੇਖਦੇ ਆ ਤੁਸੀਂ ਕਿੰਨੀਆਂ ਕਹਿੰਦੇ ਆ। ਸ਼ੇਅਰ ਵੀ ਕਰਿਓ ਸਾਰੇ ਪਾਸੇ ਤੇ ਸ਼ੁਕਰੀਆ। ਭਾਈ ਅੰਮ੍ਰਿਤਪਾਲ ਸਿੰਘ ਨੇ ਅਕਾਲੀ ਤਿਆਰ ਕੀਤਾ ਹੈ ਤੇ ਇਹਨਾਂ ਨੇ ਸ਼੍ਰੋਮਣੀ ਨਾਂ ਵੀ ਨਹੀਂ ਰੱਖਿਆ, ਉਸ ਦਾ ਵੀ ਮੈਂ ਤੁਹਾਨੂੰ ਦੱਸੂਗਾ। ਸੋ ਮੈਂ ਤੁਹਾਨੂੰ ਪੁੱਛਦਾ ਆ, ਆਉਣ ਵਾਲੀਆਂ ਚੋਣਾਂ 'ਚ ਮੁੱਖ ਮੰਤਰੀ ਦੀਆਂ 'ਚ ਇੱਕ ਸੌ ਸਤਾਰਾਂ 'ਚੋਂ ਕਿੰਨੀ ਥਾਵਾਂ ਤੋਂ ਜਿੱਤ ਸਕਦੇ ਆ? ਤੁਸੀਂ ਦੱਸਿਓ। ਜੇ ਮੈਨੂੰ ਪੁੱਛਿਆ ਜਾਵੇ ਸੈਂਤੀ। ਸੋ ਦੇਖਦੇ ਆ ਤੁਸੀਂ ਕਿੰਨੀਆਂ ਸੋਚਦੇ ਆ ਕਿ ਇਹ ਮੁੱਖ ਮੰਤਰੀ ਹੋ ਸਕਦੇ ਆ ਜੋ ਆਉਣ ਵਾਲੀਆਂ ਚੋਣਾਂ ਆਉਣੀਆਂ ਆ। ਸੋ ਕਾਫੀ ਕੁਝ ਹੋਣਾ ਆ। ਸੋ ਸ਼੍ਰੋਮਣੀ ਨਾਂ ਕਿਉਂ ਨਹੀਂ ਰੱਖਿਆ ਇਹਨਾਂ ਨੇ, ਉਹ ਵੀ ਦੱਸਾਂਗਾ ਤੇ ਹੋਰ ਵੀ ਕਈ ਗੱਲਾਂ ਬਾਈ ਜੀ ਇਹਨਾਂ ਬਾਰੇ। ਸੋ ਦੇਖਦੇ ਆ ਤੁਹਾਨੂੰ ਆਮ ਲੋਕਾਂ ਨੂੰ ਮੈਂ ਵੀ ਆਵੀਂ ਆ ਪੁੱਛਦਾ ਆ ਵੀ ਇੱਕ ਸੌ ਸਤਾਰਾਂ ਆ, ਉਹਨਾਂ ਚੋਂ ਕਿੰਨੀਆਂ ਇਹ ਜਿੱਤ ਸਕਦੇ ਆ। ਦੇਖਦੇ ਆ ਤੁਸੀਂ ਕਿੰਨੀਆਂ ਕਹਿੰਦੇ ਆ। ਸ਼ੇਅਰ ਵੀ ਕਰਿਓ ਸਾਰੇ ਪਾਸੇ ਤੇ ਸ਼ੁਕਰੀਆ।